Police ਨਾਕੇ ਤੇ 5-500 ਦੇ ਨੋਟਾਂ ਨਾਲ ਭਰੀ ਇਨੋਵਾ ਗੱਡੀ ਆਈ ਕਾਬੂ।
ਦੌਰਾਨੇ ਨਾਕਾਬੰਦੀ ਇੱਕ ਕਾਰ ਇਨੋਵਾ ਆਈ, ਜਿਹਦਾ ਨੰਬਰ PB 65 0090 ਪੜਿਆ ਗਿਆ।
ਦੋ ਵਿਅਕਤੀਆਂ ਕੋਲੋਂ ਫੜੀ ਗਈ 50 ਲੱਖ ਦੀ ਨਕਦੀ।
ਤੇ ਚੈਕਿੰਗ ਦੌਰਾਨ ਇਹਨਾਂ ਦੀ ਇੱਕ ਕਾਰ ਦੇ ਵਿੱਚੋਂ ਲਿਫਾਫਾ ਵਜ਼ਨਦਾਰ ਮਿਲਿਆ, ਤਾਂ ਉਹਨੂੰ ਖੋਲ੍ਹ ਕੇ ਚੈੱਕ ਕਰਿਆ, ਉਹਦੇ ਵਿੱਚ ਕੈਸ਼ ਸੀ, ਪੈਸੇ ਸੀ। ਤਾਂ ਪੈਸਿਆਂ ਦੀ ਗਿਣਤੀ ਉਹਨਾਂ ਦੇ ਸਾਹਮਣੇ ਕੀਤੀ, ਬਕਾਇਦਾ ਵੀਡੀਓਗ੍ਰਾਫੀ ਕੀਤੀ, ਤਾਂ ਇਹ ਅਮਾਉਂਟ 50 ਲੱਖ ਰੁਪਏ ਦੀ ਹੋਈ ਆ।
ਆਮਦਨ ਕਰ ਅਧਿਕਾਰੀਆਂ ਨੇ ਕਬਜ਼ੇ 'ਚ ਲੈ ਲਈ ਰਕਮ। SAMRALA police ਨੇ ਨਾਕਾਬੰਦੀ ਦੌਰਾਨ ਗੱਡੀਆਂ ਦੀ ਚੈਕਿੰਗ ਦੌਰਾਨ 5-500 ਦੇ ਨੋਟਾਂ ਨਾਲ ਭਰੀ ਇੱਕ ਇਨੋਵਾ ਗੱਡੀ ਨੂੰ ਪੁਲਿਸ ਵੱਲੋਂ ਕਬਜ਼ੇ 'ਚ ਲੈ ਲਿਆ ਗਿਆ। ਇਸ ਇਨੋਵਾ ਗੱਡੀ 'ਚ ਦੋ ਵਿਅਕਤੀ ਸਵਾਰ ਸਨ ਅਤੇ ਚੰਡੀਗੜ੍ਹ ਵੱਲੋਂ ਆਉਂਦੀ ਇਸ ਗੱਡੀ ਨੂੰ ਨਾਕੇ ਤੇ ਰੋਕ ਕੇ ਜਿਵੇਂ ਹੀ ਚੈੱਕ ਕੀਤਾ ਗਿਆ ਤਾਂ ਉਸ ਵਿੱਚੋਂ 5-500 ਦੇ ਨੋਟਾਂ ਦੀਆਂ 100 ਗੱਡੀਆਂ, ਜੋ ਕਿ 50 ਲੱਖ ਰੁਪਏ ਦੀ ਨਕਦੀ ਸੀ, ਨੂੰ ਵੇਖ ਕੇ ਤੁਰੰਤ ਇਸ ਦੀ ਜਾਣਕਾਰੀ ਉੱਚ ਅਧਿਕਾਰੀਆਂ ਨੂੰ ਦਿੱਤੀ ਗਈ। ਐਸਐਚਓ SAMRALA ਪਵਿੱਤਰ ਸਿੰਘ ਨੇ ਹੋਰ ਜਾਣਕਾਰੀ ਦਿੰਦਿਆਂ ਦੱਸਿਆ ਕਿ ਉਹ ਪੁਲਿਸ ਪਾਰਟੀ ਸਮੇਤ ਹੈਡੋ ਚੌਂਕੀ ਦੇ ਬਾਹਰ ਲੁਧਿਆਣਾ ਚੰਡੀਗੜ੍ਹ ਹਾਈਵੇ ਤੇ ਵਾਹਨਾਂ ਨੂੰ ਰੋਕ ਕੇ ਉਹਨਾਂ ਦੀ ਚੈਕਿੰਗ ਕਰ ਰਹੇ ਸਨ। ਇਸ ਦੌਰਾਨ ਚੰਡੀਗੜ੍ਹ ਸਾਈਡ ਤੋਂ ਆਉਂਦੀ ਇਸ ਇਨੋਵਾ ਗੱਡੀ ਨੂੰ ਚੈੱਕ ਕੀਤਾ ਗਿਆ। ਉਸ ਵਿੱਚੋਂ 50 ਲੱਖ ਰੁਪਏ ਦੀ ਨਕਦੀ ਬਰਾਮਦ ਹੋਈ ਹੈ। ਇਸ ਗੱਡੀ 'ਚ ਸਵਾਰ ਉਸ ਦੇ ਚਾਲਕ ਨਾਲ ਬੈਠੇ ਦੂਜੇ ਵਿਅਕਤੀ ਨੂੰ ਜਦੋਂ ਇਸ ਦੀ ਰਕਮ ਬਾਰੇ ਪੁੱਛਿਆ ਤਾਂ ਉਹ ਕੋਈ ਤਸੱਲੀ ਬਖਸ਼ ਜਵਾਬ ਨਹੀਂ ਦੇ ਸਕੇ। ਇਹ ਵਿਅਕਤੀ ਨੇ, ਜਿਨ੍ਹਾਂ ਨੇ ਆਪਣੀ ਪਹਿਚਾਣ ਰਣਜੀਤ ਸਿੰਘ ਵਾਸੀ ਚੰਡੀਗੜ੍ਹ ਤੇ ਦੂਜੇ ਵਿਅਕਤੀ ਨੇ ਆਪਣਾ ਨਾਂ ਰਣਜੀਤ ਸਿੰਘ ਵਾਸੀ ਬਨੂੜ ਥਾਣਾ ਮੋਹਾਲੀ ਵਜੋਂ ਦੱਸਿਆ, ਇਸ ਰਕਮ ਬਾਰੇ ਕੋਈ ਵੀ ਦਸਤਾਵੇਜ਼ ਪੁਲਿਸ ਕੋਲ ਪੇਸ਼ ਨਹੀਂ ਕਰ ਸਕੇ। ਐਸਐਚਓ ਪਵਿੱਤਰ ਸਿੰਘ ਨੇ ਦੱਸਿਆ ਕਿ ਆਮਦਨ ਕਰ ਵਿਭਾਗ ਦੇ ਅਧਿਕਾਰੀਆਂ ਨੂੰ ਮਾਮਲੇ ਦੀ ਜਾਣਕਾਰੀ ਦਿੰਦਿਆਂ ਹੋਇਆਂ ਉਹਨਾਂ ਨੂੰ ਮੌਕੇ ਤੇ ਸੱਦ ਇਹ 50 ਲੱਖ ਰੁਪਏ ਦੀ ਰਕਮ ਅਗਲੀ ਕਾਰਵਾਈ ਲਈ ਉਹਨਾਂ ਹਵਾਲੇ ਕਰ ਦਿੱਤੀ ਗਈ ਹੈ। ਥਾਣਾ ਮੁਖੀ ਨੇ ਇਹ ਵੀ ਦੱਸਿਆ ਕਿ ਮੁੱਢਲੀ ਪੁੱਛਗਿੱਛ ਵਿੱਚ ਵਿਅਕਤੀਆਂ ਵੱਲੋਂ ਇਹ ਵੀ ਦੱਸਿਆ ਗਿਆ ਕਿ ਉਹ ਪ੍ਰਾਪਰਟੀ ਡੀਲਰ ਨੇ ਅਤੇ ਇਹ ਰਕਮ ਉਹ ਕੁਰਾਲੀ ਤੋਂ ਲੁਧਿਆਣਾ ਲੈ ਕੇ ਜਾ ਰਹੇ ਸੀ।
ਨੇ ਕੀ ਹੈ ਪੂਰਾ ਮਾਮਲਾ ਵਾ 50 ਲੱਖ ਦਾ?
ਹਾਂਜੀ, ਅੱਜ ਸਾਡੇ ਸਪੈਸ਼ਲ ਨਾਕਾਬੰਦੀ ਚੱਲ ਰਹੀ ਸੀ ਚੰਡੀਗੜ੍ਹ ਤੋਂ ਲੁਧਿਆਣਾ ਰੋਡ ਤੇ, ਚੌਂਕੀ ਹੇਡੋਂ ਦੇ ਸਾਹਮਣੇ। ਇੱਕ ਦੌਰਾਨੇ ਨਾਕਾਬੰਦੀ ਇੱਕ ਕਾਰ ਇਨੋਵਾ ਆਈ, ਜਿਹਦਾ ਨੰਬਰ PB 65 0090 ਪੜਿਆ ਗਿਆ ਤੇ ਉਹਦੇ ਵਿੱਚ ਦੋ ਵਿਅਕਤੀ ਸਵਾਰ ਸੀ ਤੇ ਉਹਨਾਂ ਨੂੰ ਨਾਂ ਪਤਾ ਪੁੱਛਿਆ ਤੇ ਇੱਕ ਦਾ ਨਾਮ ਰਣਜੀਤ ਸਿੰਘ ਪੁੱਤਰ ਸ਼ੇਰ ਸਿੰਘ, ਦੂਸਰੇ ਦਾ ਵੀ ਨਾਮ ਰਣਜੀਤ ਸਿੰਘ ਪੁੱਤਰ ਦੀਦਾਰ ਸਿੰਘ। ਇਹ ਕੁਰਾਲੀ ਸਾਈਡ ਦੇ ਰਹਿਣ ਵਾਲੇ ਨੇ। ਤੇ ਚੈਕਿੰਗ ਦੌਰਾਨ ਇਹਨਾਂ ਦੀ ਇੱਕ ਕਾਰ ਦੇ ਵਿੱਚੋਂ ਲਿਫਾਫਾ ਵਜ਼ਨਦਾਰ ਮਿਲਿਆ, ਤਾਂ ਉਹਨੂੰ ਖੋਲ੍ਹ ਕੇ ਚੈੱਕ ਕਰਿਆ, ਉਹਦੇ ਵਿੱਚ ਕੈਸ਼ ਸੀ, ਪੈਸੇ ਸੀ।
ਤਾਂ ਪੈਸਿਆਂ ਦੀ ਗਿਣਤੀ ਉਹਨਾਂ ਦੇ ਸਾਹਮਣੇ ਕੀਤੀ, ਬਕਾਇਦਾ ਵੀਡੀਓਗ੍ਰਾਫੀ ਕੀਤੀ, ਤਾਂ ਇਹ ਅਮਾਉਂਟ 50 ਲੱਖ ਰੁਪਏ ਦੀ ਹੋਈ ਆ।
ਕੀ ਲੱਗਦਾ ਇਹ ਅਮਾਉਂਟ ਕਿੱਥੇ ਲੈ ਕੇ ਚੱਲੇ ਸੀ? ਕੋਈ ਸਬੂਤ ਉਹਨਾਂ ਨੇ ਪੇਸ਼ ਕੀਤਾ?
ਜੀ ਨਹੀਂ, ਮੌਕੇ ਤੇ ਕੋਈ ਸਬੂਤ ਨਹੀਂ ਪੇਸ਼ ਕੀਤਾ ਜੀ, ਤੇ ਅਸੀਂ ਪੜਤਾਲ ਲਈ ਇਨਕਮ ਟੈਕਸ ਵਿਭਾਗ ਨੂੰ ਜਾਣੂ ਕਰਤਾ ਤੇ ਸੀਨੀਅਰ ਅਫਸਰ ਸਾਹਿਬਾਨ ਨੂੰ ਵੀ ਅਸੀਂ ਜਾਣੂ ਕਰਤਾ ਜੀ। ਅੱਗੇ ਪੜਤਾਲ ਇਨਕਮ ਟੈਕਸ ਵਾਲੇ ਪਹੁੰਚ ਗਏ, ਉਹ ਪੜਤਾਲ ਕਰ ਰਹੇ ਆ ਜੀ, ਇਨਕੁਆਇਰੀ ਕਰ ਰਹੇ ਆ ਜੀ।
ਪੈਸੇ ਕਬਜ਼ੇ 'ਚ ਲੈ ਲਏ?
ਜੀ, ਉਹ 50 ਲੱਖ ਰਾਸ਼ੀ ਕਰੰਸੀ ਨੋਟ ਅਸੀਂ ਕਬਜ਼ੇ 'ਚ ਲੈ ਲਏ ਜੀ।